ਅੱਜ ਚੌਵੀ ਪੰਜ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਮਾਨਯੋਗ ਚੀਫ ਜਸਟਿਸ ਸ਼੍ਰੀ ਸ਼ੀਲ ਨਾਗੂ, ਪੈਟਰਨ ਇਨ ਚੀਫ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਮਾਨਯੋਗ ਜਸਟਿਸ ਦੀਪਕ ਸਿੱਬਲ, ਕਾਰਜਕਾਰੀ ਕਾਰਜਕਾਰੀ ਚੇਅਰਮੈਨ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਮੈਂਬਰ ਸਕੱਤਰ ਮੈਡਮ ਨਵਜੋਤ ਸੋਹਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਦੀ ਹੌਸਲਾ ਅਫਜ਼ਾਈ ਦੇ ਨਾਲ ਅਤੇ ਸ਼੍ਰੀ ਰਾਜਕੁਮਾਰ, ਜ਼ਿਲ੍ਹਾ ਅਤੇ ਸੈਸ਼ਨ ਜੱਜ ਸ਼੍ਰੀ ਮੁਕਤਸਰ ਸਾਹਿਬ ਦੇ ਨਿਰੀਖਣ ਹੇਠ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਹੈੱਡਕੁਆਟਰ ਤੇ ਨੌਂ ਬੈਂਚ, ਗਿੱਦੜਬਾਹਾ ਸਬ ਡਿਵੀਜ਼ਨ ਵਿੱਚ ਤਿੰਨ ਬੈਂਚ ਅਤੇ ਮਲੋਟ ਸਬ ਡਿਵੀਜ਼ਨ ਵਿੱਚ ਛੇ ਬੈਂਚ ਲਗਾਏ ਗਏ ਸਨ। ਇਸ ਦੇ ਵਿੱਚ ਤਕਰੀਬਨ ਕੁੱਲ ਮਿਲਾ ਕੇ ਤੇਤੀ ਹਜ਼ਾਰ ਕੇਸ ਟੇਕ ਅਪ ਕੀਤੇ ਗਏ ਸੀ। ਜੋ ਹੁਣ ਤੱਕ ਦੀ ਫਿਗਰ ਹੈ, ਉਹ ਤੇਤੀ ਹਜ਼ਾਰ ਦੀ ਹੈ ਤੇ ਇਸ ਤੋਂ ਬਾਅਦ ਇਹ ਫਿਗਰ ਹੋਰ ਵੀ ਵਧੇਗੀ, ਕਿਉਂਕਿ ਲੋਕਾਂ ਨੇ ਇਸ ਲੋਕ ਅਦਾਲਤ ਵਿੱਚ ਆਪਣਾ ਭਰੋਸਾ ਜਤਾਇਆ, ਜਿਸ ਕਰਕੇ ਸਾਰੇ ਬੈਂਚਾਂ ਦੇ ਸਾਹਮਣੇ ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਝਗੜੇ ਲੈ ਕੇ ਪਹੁੰਚੇ ਅਤੇ ਕਾਫੀ ਹੱਦ ਤੱਕ ਉਹਨਾਂ ਦੀ ਆਪਸੀ ਰਜ਼ਾਮੰਦੀ ਅਤੇ ਸਲਾਹ ਮਸ਼ਵਰੇ ਨਾਲ ਉਹ ਕੇਸ ਇੱਕ ਸੁਚੱਜੇ ਤਰੀਕੇ ਨਾਲ ਖਤਮ ਵੀ ਕੀਤੇ ਗਏ।
ਸਰ, ਕਿਸ ਤਰ੍ਹਾਂ ਦੇ ਜਿਹੜੇ ਕੇਸ ਉਹਨਾਂ ਦਾ ਨਿਪਟਾਰਾ ਕੀਤਾ ਗਿਆ?
ਕਾਫੀ ਤਰ੍ਹਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਮੇਜਰ ਨੇ ਦੀਵਾਨੀ ਦਾਅਵੇ, ਇੱਕ ਸੌ ਅਠੱਤੀ ਨੈਗੋਸ਼ੀਏਬਲ ਇਨਸਟਰੂਮੈਂਟਸ ਐਕਟ ਦੀਆਂ ਕੰਪਲੇਂਟਸ ਅਤੇ ਅਪੀਲਸ, ਟ੍ਰੈਫਿਕ ਚਲਾਨਸ ਅਤੇ ਕੰਪਾਊਂਡੇਬਲ ਕ੍ਰਿਮੀਨਲ ਕੇਸਿਸ ਜਿਹੜੇ ਘੱਟ ਗੰਭੀਰ, ਗੰਭੀਰ ਨੇ। ਸੋ ਉਹਨਾਂ ਵਿੱਚ ਪਾਰਟੀਆਂ ਦੀ ਰਜ਼ਾਮੰਦੀ ਨਾਲ ਇੱਕ ਸੁਚਾਰੂ ਤਰੀਕੇ ਨਾਲ ਉਸ ਝਗੜੇ ਨੂੰ ਖਤਮ ਕੀਤਾ ਗਿਆ, ਜਿਹਦੇ ਵਿੱਚ ਫੈਮਿਲੀ ਕੋਰਟ ਦੇ ਵਿੱਚ ਇੱਕ ਡਿਸਪਿਊਟ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਅਤੇ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਇੰਟਰਵੈਂਸ਼ਨ ਅਤੇ ਮੈਚੁਰਿਟੀ ਨਾਲ ਪਾਰਟੀਆਂ ਨੂੰ ਸਮਝਾਉਣ ਦੇ ਨਾਲ ਉਹਨਾਂ ਦਾ ਨਿਪਟਾਰਾ ਹੋਇਆ। ਇਸ ਦੇ ਨਾਲ ਹੀ ਦੋ ਪਾਰਟੀਆਂ ਦਾ ਤਿੰਨ ਕੇਸਿਸ ਕਰੀਬਨ ਕਰੀਬਨ ਅਠਾਰਾਂ ਲੱਖ ਰੁਪਏ ਦੇ ਲੈਣ ਦੇਣ ਦੇ ਪਿਛਲੇ ਅੱਠ ਸਾਲ ਤੋਂ ਚੱਲ ਰਹੇ ਸਨ। ਉਹਨਾਂ ਪਾਰਟੀਆਂ ਦੇ ਵੀ ਉਹ ਤਿੰਨੇ ਕੇਸ ਅਲੱਗ-ਅਲੱਗ ਅਦਾਲਤਾਂ ਦੇ ਵਿੱਚ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਅਤੇ ਉਹਨਾਂ ਅਦਾਲਤਾਂ ਦੇ ਪ੍ਰੀਜ਼ਾਈਡਿੰਗ ਆਫੀਸਰਸ ਨੇ ਉਪਰਾਲੇ ਕਰਕੇ ਉਹ ਝਗੜੇ ਸੁਲਝਾਏ।
ਸਰ, ਜਿਵੇਂ ਲੋਕ ਅਦਾਲਤ 'ਚ ਜਿਹੜੇ ਫੈਸਲੇ ਖਤਮ ਹੋ ਜਾਂਦੇ, ਉਹ ਅੱਗੇ ਅਪੀਲ ਦੇ ਲਈ ਕਰ ਸਕਦੇ ਜਾਂ ਨਹੀਂ?
ਨਹੀਂ, ਇਹੀ ਦੇਖੋ ਲੋਕ ਅਦਾਲਤ ਦੀ ਖੂਬੀ ਹੈ ਕਿ ਪਾਰਟੀਆਂ ਨੂੰ ਬੁਲਾ ਕੇ, ਜਦੋਂ ਪਾਰਟੀਆਂ ਆਉਂਦੀਆਂ, ਉਹਨਾਂ ਨੂੰ ਅਸੀਂ ਇੱਕ ਟੇਬਲ ਤੇ ਬਿਠਾ ਕੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ, ਉਹਨਾਂ ਦੀ ਰਜ਼ਾਮੰਦੀ ਲੈ ਕੇ ਜਦੋਂ ਅਸੀਂ ਲੋਕ ਅਦਾਲਤ ਵਿੱਚ ਕੋਈ ਫੈਸਲਾ ਕਰ ਦਿੰਦੇ ਹਾਂ ਤੇ ਉਹ ਝਗੜਾ ਸਦਾ ਲਈ ਨਿਪਟ ਜਾਂਦਾ ਹੈ।
ਸਰ, ਹੁਣ ਤੱਕ ਕਿੰਨੇ ਟੋਟਲ ਆਪਾਂ ਕਿ- ਕਿਸ ਤਰ੍ਹਾਂ ਨਿਪਟਾਰਾ ਕਰਦੇ?
ਕੇਸਾਂ ਦਾ ਨਿਪਟਾਰਾ ਮੈਨੂੰ ਜੋ ਇਨਫੋਰਮੇਸ਼ਨ ਮਿਲੀ ਹੈ, ਕਰੀਬਨ ਤੀਹ ਹਜ਼ਾਰ ਕੇਸਾਂ ਦਾ ਨਿਪਟਾਰਾ ਹੋ ਚੁੱਕਾ ਹੈ। ਬਾਕੀ ਲੋਕ ਅਦਾਲਤਾਂ ਹਾਲੇ ਲੱਗੀਆਂ ਹਨ, ਕੰਮ ਕਰ ਰਹੀਆਂ ਹਨ। ਜਿੱਦਾਂ ਫਿਗਰ ਆਂਦੀ ਰਹੇਗੀ, ਹੋਰ ਅਪਡੇਟ ਕਰ ਦਿੱਤਾ ਜਾਵੇਗਾ।
ਸਰ, ਜੋ ਲੋਕ
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਕਿ ਲੰਮੇ ਸਮਿਆਂ ਤੋਂ ਅਦਾਲਤਾਂ ਦੇ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ ਜਾਂ ਉਹਨਾਂ ਦੇ ਕੇਸ ਪੈਂਡਿੰਗ ਨੇ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ ਲੋਕ ਅਦਾਲਤ ਇੱਕ ਇਦਾਂ ਦਾ ਸਾਧਨ ਹੈ ਜਿਹਦੇ ਵਿੱਚ ਤੁਸੀਂ ਘੱਟ ਟਾਈਮ ਦੇ ਵਿੱਚ ਅਤੇ ਆਪਸੀ ਰਜਾਮੰਦੀ ਨਾਲ ਅਤੇ ਸਦਾ ਲਈ ਆਪਣਾ ਝਗੜਾ ਮਸਲਾ ਸੁਲਝਾ ਸਕਦੇ ਹੋ। ਸਿਰਫ ਥੋੜਾ ਜਿਹਾ ਇਸ ਗੱਲ ਲਈ ਤਿਆਰ ਹੋ ਕੇ ਲੋਕ ਜ਼ਰੂਰ ਆਉਣ ਕਿ ਅਸੀਂ ਆਪਣਾ ਕੇਸ ਨਿਪਟਾਣਾ ਹੈ। ਕੁਝ ਦੇਖੋ, ਲੋਕ ਲੋਕਾਂ ਦੇ ਪਾਰਟ ਤੇ ਵੀ ਥੋੜੀ ਜੀ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਸਮਝ ਚਾਹੀਦੀ ਹੈ ਕਿ ਅਸੀਂ ਜੇ ਚੱਲੇ ਹਾਂ ਲੋਕ ਅਦਾਲਤ ਵਿੱਚ, ਅਸੀਂ ਲੜਨ ਦੇ ਵਿਚਾਰਧਾਰਾ ਨਾਲ ਨਹੀਂ, ਅਸੀਂ ਇੱਕ ਲੜਾਈ ਨੂੰ ਸੁਲਝਾਉਣ ਦੀ ਵਿਚਾਰਧਾਰਾ ਨਾਲ ਚੱਲੇ ਹਾਂ। ਜੇ ਉਹ ਇਹ ਵਿਚਾਰਧਾਰਾ ਲੈ ਕੇ ਲੋਕ ਅਦਾਲਤਾਂ ਵਿੱਚ ਆਉਣਗੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਉਹਨਾਂ ਵਿੱਚੋਂ ਨਿਰਾਸ਼ ਹੋ ਕੇ ਜਾਏਗਾ।
ਹਾਂਜੀ ਸਰ, ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਜੀ?
ਅਮਿਤ ਛਾਬੜਾ ਜੀ, ਐਡਵੋਕੇਟ ਆ ਜੀ ਮੈਂ। ਔਰ ਇਹ ਪਾਰਟੀਜ਼ ਦਾ ਕੇਸ ਚੱਲਦਾ ਸੀ ਇਹਨਾਂ ਦਾ ਗਿੱਦੜਬਾਹੇ ਔਰ ਰਿਕਵਰੀ ਸੂਟ ਥੋੜਾ ਡਿਕਰੀ ਹੋ ਗਿਆ ਸੀ। ਉਹਦੀ ਅਪੀਲ ਇੱਥੇ ਡਿਸਟ੍ਰਿਕਟ ਜੱਜ ਸਾਹਿਬ ਕੋਲ ਇੱਥੇ ਫਾਈਲ ਹੋਈ ਸੀ। ਅੱਜ ਜੱਜ ਸਾਹਿਬ ਨੇ ਪਾਰਟੀਜ਼ ਨੂੰ ਸਮਝਾਇਆ ਲੋਕ ਅਦਾਲਤ 'ਚ ਕਿ ਵੀ ਤੁਸੀਂ ਇੰਨੀ ਦੇਰ ਹੋ ਗਈ ਤੁਹਾਨੂੰ ਲਿਟੀਗੇਸ਼ਨ 'ਚ ਪਏ ਨੂੰ ਔਰ ਤੁਸੀਂ ਇਹਨੂੰ ਖਤਮ ਕਰਕੇ ਗਾਂਹ ਤੋਂ ਵੀ ਆਪਦਾ ਪ੍ਰੇਮ ਪਿਆਰ ਬਣਾ ਕੇ ਵਰਤਣ ਵਾਲੇ ਬਣੋ। ਉਹ ਜੱਜ ਸਾਹਿਬ ਦੇ ਇੰਟਰਫੇਰੈਂਸ ਨਾਲ ਪਾਰਟੀਜ਼ ਦੇ ਬੰਦੇ ਸਾਢੇ ਕੁ ਚਾਰ ਲੱਖ ਸੀਗੇ। ਜੱਜ ਸਾਹਿਬ ਨੇ ਪਾਰਟੀਜ਼ ਨੂੰ ਉਹਨਾਂ ਨੂੰ ਸਮਝਾ ਕੇ ਤਿੰਨ ਲੱਖ ਪੈਂਹਠ ਹਜ਼ਾਰ 'ਚ ਐਗਰੀ ਕਰ ਲਿਆ ਔਰ ਜੱਜ ਸਾਹਿਬ ਦੇ ਉਸ ਗੱਲ ਨੂੰ ਮੰਨਦੇ ਹੋਏ ਉਹਨਾਂ ਨੇ ਤਿੰਨ ਲੱਖ ਅੱਜ ਕੋਰਟ 'ਚ ਜਿਹੜਾ ਕੈਸ਼ ਰਿਸੀਵ ਕਰ ਲਿਆ।
ਸਰ, ਤੁਹਾਡੇ ਵੱਲੋਂ ਕਿੰਨੇ ਜਿਹੜੇ ਫੈਸਲੇ ਅੱਜ ਜਿਹੜੇ ਰਾਜੀਨਾਮਾ ਕਰਾਏ ਗਏ?
ਅੱਜ ਇੰਸ਼ੋਰੈਂਸ ਦੇ ਕੇਸ, ਰੈਂਟਲ ਇੰਸ਼ੋਰੈਂਸ ਦਾ ਵੀ ਡਿਸਾਈਡ ਹੋਇਆ ਜੀ ਔਰ ਨਿਊ ਇੰਡੀਆ ਦਾ ਵੀ ਹੋਇਆ ਔਰ ਉਹਦੇ ਨਾਲ ਨਾਲ ਰਿਕਵਰੀ ਸੂਟ ਹੋਏ ਆ ਤਿੰਨ ਔਰ ਨਾਲ ਕ੍ਰਿਮੀਨਲ ਅਪੀਲਾਂ ਇੱਕ ਸੌ ਅਠੱਤੀ ਦੀਆਂ ਹੋਈਆਂ। ਇਸ ਤਰ੍ਹਾਂ ਮੇਰੇ ਹੀ ਸਮਝ ਲਓ ਵੀ ਅੱਠ ਨੌਂ ਕੇਸਿਸ ਅੱਜ ਜਿਹੜੇ ਡਿਸਾਈਡ ਹੋਏ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹੀ ਹੈ ਜੀ, ਲਿਟੀਗੇਸ਼ਨ ਜਿਹੜੀ ਖਤਮ ਕਰਨ, ਆਪਦਾ ਪ੍ਰੇਮ ਪਿਆਰ ਬਣਾਉਣ ਔਰ ਜਿਹੜਾ ਜਿੰਨਾ ਮੈਕਸਿਮਮ ਹੈ ਇਹਦੀ ਇਹ ਸਾਰਿਆਂ ਨਾਲੋਂ ਵੱਡਾ ਬੈਨੀਫਿਟ ਹੈ ਲੋਕ ਅਦਾਲਤ ਇਹ ਹੈ ਕਿ ਇਹਦੀ ਅਪੀਲ ਨਹੀਂ ਹੈ ਅੱਗੇ ਕਿਸੇ ਕਿਸੇ ਵੀ ਹਾਇਰ ਕੋਰਟ 'ਚ। ਲਿਟੀਗੇਸ਼ਨ the and ਹੋ ਜਾਂਦਾ ਬਿਲਕੁਲ। ਫਿਊਚਰ 'ਚ ਅੱਗੇ ਕੋਈ ਅਪੀਲੈਂਟ ਕੋਰਟ 'ਚ, ਹਾਈ ਕੋਰਟ 'ਚ ਮੈਟਰ ਨਹੀਂ ਜਾਂਦਾ, ਜਿਹੜਾ ਡਿਸਾਈਡ ਹੋ ਜਾਂਦਾ ਲੋਕ ਅਦਾਲਤ 'ਚ।
ਪਿਛਲੇ।
ਹੂੰ ਓਕੇ ਸਰ, ਕੀ ਨਾਮ ਹੈ ਜੀ ਔਰ ਕਿਸ ਤਰ੍ਹਾਂ ਦਾ ਅੱਜ ਤੁਹਾਡੇ ਕੇਸ ਦਾ ਨਿਪਟਾਰਾ ਹੋਇਆ?
ਮੇਰਾ ਨਾਮ ਅਸ਼ੋਕ ਕੁਮਾਰ ਹੈ। ਗਿੱਦੜਬਾਹਾ ਸਾਡਾ ਕੇਸ ਚੱਲਦਾ ਸੀਗਾ ਜੀ, ਉਹ ਅੱਜ ਫਾਈਨਲ ਹੋ ਗਿਆ, ਪੇਮੈਂਟ ਸਾਨੂੰ ਮਿਲ ਚੁੱਕੀ ਹੈ।
ਕਿੰਨੇ ਸਾਲ ਹੋ ਗਏ ਕੇਸ ਚੱਲਦੇ ਨੂੰ?
ਸੱਤ ਸਾਲ ਹੋ ਗਏ।
ਅਹ ਕਿਸ ਚੀਜ਼ ਦਾ ਕੇਸ ਸੀਗਾ?
ਇਹ ਆਪਣੇ ਦਵਾਈਆਂ ਦਾ ਸੀਗਾ, ਪੈਸਟੀਸਾਈਡ ਦਾ ਜੀ।
ਹੂੰ ਔਰ ਕਿੰਨੀ ਰਕਮ ਅੱਜ ਤੁਹਾਨੂੰ ਵਸੂਲ ਹੋਈ ਹੈ?
ਤਿੰਨ ਲੱਖ ਪੈਂਹਠ ਹਜ਼ਾਰ।
ਸੰਤੁਸ਼ਟ ਹੋ ਤੁਸੀਂ ਇਸ ਜੱਜ ਸਾਹਿਬ ਦੇ ਫੈਸਲੇ?
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਲੋਕ ਅਦਾਲਤ ਲੱਗੀ ਹੈ, ਇਹਦੇ ਵਿੱਚ ਤੁਹਾਡਾ ਕੇਸ ਲੱਗਿਆ ਸੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ, ਹਾਂਜੀ। ਬਸ ਇਹੀ ਕਵਾਂਗੇ ਵੀ ਜਿਸ ਤਰ੍ਹਾਂ ਵੀ ਹੁੰਦਾ ਉਸ ਤਰ੍ਹਾਂ ਨਿਬੇੜਾ ਕਰਨਾ ਚਾਹੀਦਾ।